ਸਲਾਮ ਅਲੈਕੁਮ।
ਵਾਲੇਕੁਮ ਸਲਾਮ ਜੀ।
ਮੈਂ ਤਾਂ ਉਦੋਂ ਦਾ ਹੀ ਰੱਖਿਆ ਜਿੱਦਣ ਦਾ ਐਲਾਨ ਹੋਇਆ ਸੀ ਪੰਜ ਸੌ ਰੁਪਈਆ।
ਨਾ, ਰਹਿਣ ਦੋ।
ਨਹੀਂ ਨਹੀਂ, ਇਹ ਤੁਹਾਡੇ ਨਾਲ।
ਬਸ ਇੱਕ ਤੁਹਾਡਾ ਪਿਆਰ ਹੀ ਆਇਆ, ਬਾਕੀ ਬਹੁਤ ਪਿੰਡ ਵਾਲਿਆਂ ਨੇ ਪਿਆਰ ਕੀਤਾ ਜੀ।
ਬਸ ਠੀਕ ਹੈ। ਹੋਰ
ਹਾਂ, ਠੀਕ ਹੈ, ਅਲਹਮਦੁਲਿਲਾ।
ਨਾਸਰ, ਹੋਰ ਸਭ ਖੈਰ? ਮੈਂ ਤਾਂ ਰਾਤੀ ਚਾਰ ਵਜੇ ਜਾ ਕੇ ਮਸੀਤੇ ਦੁਆ ਕਰਨਾ, ਯਾ ਬਾਰੀ ਤਾਲਾ ਨੂੰ ਕਾਇਮ
ਹਾਂ, ਤੁਹਾਡੀਆਂ ਦੁਆਵਾਂ ਜੀ ਕਬੂਲ
ਇਹ
ਰੱਖੀ।
ਹੋਈਆਂ।
ਵੇਖੋ ਜੀ, ਇਹ ਮੇਰੇ ਪਿੰਡ ਦੇ ਲੋਕ ਨੇ, ਠੀਕ ਹੈ, ਜਿਹੜੇ ਮੈਂ ਮੇਰੇ ਤੇ ਮੁਸੀਬਤ ਸੀ, ਨੱਸਿਆ ਸੀ ਜਾਂ ਮੈਂ ਪਰੇਸ਼ਾਨ ਸੀਗਾ, ਮੇਰੇ ਪੂਰੇ
ਹਾਂ,
ਬੜੀਆਂ ਦੁਆਵਾਂ,
ਪਿੰਡ ਨੇ ਮੇਰੇ ਵਾਸਤੇ ਦੁਆਵਾਂ ਕੀਤੀਆਂ ਜੀ।
ਮੈਂ ਕਿਹਾ ਮੈਨੂੰ ਲੈ
ਸਾਰੇ ਜਣ ਦੁਆ।
ਮੇਰੇ ਬੱਚੇ ਬੱਚੇ ਨੇ,
ਕੇ ਚੱਲ ਅਦਾਲਤ ਤੇ ਨਸ
ਹਾਂਜੀ
ਬੀਬੀਆਂ ਨੇ, ਮੇਰੀਆਂ ਭੈਣਾਂ ਨੇ, ਮਾਈਆਂ ਨੇ, ਸਭ ਮੇਰੇ ਪਿੰਡ ਵਾਲਿਆਂ ਨੇ ਮੇਰੇ ਵਾਸਤੇ ਦੁਆਵਾਂ ਕੀਤੀਆਂ।
ਅੱਲਾ। ਨਾਲੇ ਸਾਡਾ ਜਿਹੜਾ ਦੀਨ ਹੈ ਨਾ,
ਫਿਰ ਜਿਹੜੇ ਲੋਕ ਮੈਨੂੰ
ਜੀ
ਬਹੁਤ ਤਾਕਤਵਰ ਹੈ
ਜਾਣਦੇ ਵੀ ਨਹੀਂ ਸੀ ਹੈਗੇ, ਉਹਨਾਂ ਨੇ ਵੀ ਮੇਰੇ ਵਾਸਤੇ ਦੁਆਵਾਂ ਕੀਤੀਆਂ ਜੀ,
ਹਾਂਜੀ, ਇਹ ਪ- ਕਲਮੇ ਦੀ
ਕਿਆ ਬਾਤ, ਕਿਆ ਬਾਤ।
ਉਹਨਾਂ ਨੇ ਵੀ ਦੁਆਵਾਂ ਕੀਤੀਆਂ ਮੇਰੇ ਵਾਸਤੇ।
ਸਲਾਮ ਚ ਇੰਨੀ ਸ਼ਕਤੀ ਜੀ, ਕੌਣ ਬਾਰਡਰ ਤੋਂ ਵਾਪਸ ਮੁੜ ਕੇ ਆਉਂਦਾ?
ਤੇ ਜਿਨ੍ਹਾਂ ਨੇ
ਇਹ।
ਕਿੱਥੇ ਬਾਘਾ ਬਾਰਡਰ, ਮੇਰੇ ਫਿੰਗਰਪ੍ਰਿੰਟ ਵੀ ਹੋ ਗਏ ਸੀ ਉੱਥੇ ਤੇ
ਮੇਰੇ ਵਾਸਤੇ ਦੁਆਵਾਂ ਕੀਤੀਆਂ ਜੀ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ।
ਹਾਂ,
ਜਿਤਨੇ ਵੀ ਮਤਲਬ ਕਿ ਜਿਹੜੇ ਜਾਣਦੇ, ਜਿਹੜੇ ਨਹੀਂ ਜਾਣਦੇ, ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਜੀ।
ਫਿੰਗਰਪ੍ਰਿੰਟ ਹੋ ਗਏ ਤੇ ਫਿਰ ਵੀ ਵੇਲੋ ਮੈਂ ਇੱਥੇ ਆ ਗਈ। ਕਲਮੇ 'ਚ ਸ਼ਕਤੀ ਹੈ ਨਾ। ਇੱਕ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਮੇਰੇ ਨਾਲ ਸੀਗੀਆਂ।
ਮੇਰੇ ਅਵਾਮ ਨੇ ਮੇਰੇ ਨਾਲ ਬਹੁਤ ਪਿਆਰ ਕੀਤਾ। ਮੇਰੇ ਅਵਾਮ ਦੇ ਮਤਲਬ ਇੰਨੀਆਂ ਕੁ ਦੁਆਵਾਂ ਕੀਤੀਆਂ ਕਿ ਇੰਨੀਆਂ ਕੁ ਮਤਲਬ ਕਿ ਮੈਨੂੰ ਉਹਨਾਂ ਦੁਆਵਾਂ ਦੇ ਸਦਕੇ ਹੀ ਮੈਂ।
ਇਹ ਉਹ ਅਸਲ ਚਿਹਰੇ ਆ ਜਿਹੜੇ ਤੁਹਾਡੇ ਖੈਰ ਖਵਾਹ, ਜਿਨ੍ਹਾਂ ਨੂੰ ਉਹ ਮਿਲ ਕੇ ਗਏ। ਉਹ ਜਾਣੀ ਤੁਹਾਡੇ ਹਰ ਬੰਦੇ ਦਾ ਸੱਜਣ ਵੀ ਤੇ ਦੁਸ਼ਮਣ ਵੀ।
ਹਾਂਜੀ
ਜੀ।
ਉਹ ਬੰਦੇ ਜਾਣੀ ਤੁਹਾਨੂੰ ਖਾਂਦੇ ਪੀਂਦੇ ਆ, ਤੁਰਦੇ ਫਿਰਦੇ ਨਾ ਦੇਖਣ ਵਾਲੇ ਬੰਦੇ ਆ, ਜਿਨ੍ਹਾਂ ਨੇ ਤੁਹਾਡੇ ਖਿਲਾਫ ਬਿਆਨਬਾਜ਼ੀ ਤੁਹਾਡੇ ਇਲਾਕੇ ਦੇ ਬੰਦਿਆਂ ਨੇ, ਜਿਹੜੇ ਮਹੱਲੇ ਦੇ ਬੰਦਿਆਂ ਨੇ ਕੀਤੀ ਹੈ।
ਜੀ ਜੀ ਹਾਂਜੀ ਜੀ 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 ਹਾਂਜੀ ਹਾਂਜੀ ਇਹ ਇੱਕ ਦੋ ਹੀ ਗੰਦੇ ਸੀ ਜੀ, ਦੋ ਬੰਦੇ ਗੰਦੇ ਸੀ ਜਿਹੜੇ ਜਿਨ੍ਹਾਂ ਨੇ ਸਾਡੇ ਖਿਲਾਫ ਬਿਆਨ ਕੀਤੇ ਨੇ।
ਹਾਂ,
ਮਤਲਬ ਕਹਾ ਮੇਰੇ ਪੂਰੇ ਪਿੰਡ ਨੇ ਮੇਰਾ ਸਾਥ ਦਿੱਤਾ ਜੀ, ਠੀਕ ਆ।
ਸਾਰਾ ਦਿਨ ਘਰ 'ਚ ਇੰਨੇ ਦੁਨੀਆ ਆਉਂਦੀ ਨਾ, ਦੂਰੋਂ ਦੂਰੋਂ ਵੇਖਣ ਮੈਨੂੰ, ਬਹੁਤ
ਉਹ ਬੰਦੇ ਆਪਣੀ ਸ਼ਰਮ ਦੇ ਵਿੱਚ ਹੀ ਮਰ ਗਏ ਨੇ,
ਨਹੀਂ, ਹੁਣ ਮੱਥੇ ਨਹੀਂ ਲੱਗੇ।
ਮਿਲਣ ਆਉਂਦੇ ਆ।
ਉਹ ਬੰਦੇ ਆਪਣੀ ਸ਼ਰਮ ਦੇ ਵਿੱਚ ਹੀ ਮਰ ਗਏ ਨੇ।
ਦੇਖੋ ਜੀ, ਆ ਬਜ਼ੁਰਗਾਂ ਨੇ ਹੁਣ ਤੁਹਾਨੂੰ ਪਿਆਰ ਦਿੱਤਾ, ਧੀ ਭੈਣ ਮੰਨ ਕੇ ਤੁਹਾਨੂੰ ਸਤਿਕਾਰ ਕੀਤਾ, ਜਿੰਨੇ ਜੋਗਾ ਸੀ ਉਨੇ ਜੋਗਾ ਤੁਹਾਡਾ ਉਹ ਕਿਹੜਾ ਇੱਕ ਪਿਆਰ ਦਿੰਦੇ, ਨਜ਼ਰਾਨਾ ਦਿੰਦੇ, ਉਹ ਵੀ ਤੁਹਾਨੂੰ ਦਿੱਤਾ ਆ।
ਜੀ ਹਾਂਜੀ ਜੀ, ਆਪਾਂ ਪੈਸਿਆਂ ਦੇ ਭੁੱਖੇ ਨਹੀਂ, ਕੋਈ ਖਾਲੀ ਸਿਰ ਤੇ ਹੱਥ ਰੱਖ ਕੇ ਧੀ ਬਣਾ ਲਵੇ ਨਾ, ਉਹੀ ਬਹੁਤ ਮੇਰੇ
ਕਿਉਂ?
ਇਹ ਬੜੀ ਗੱਲ ਆ, ਬੜੀ ਗੱਲ ਆ, ਬੜੀ ਗੱਲ।
ਵਾਸਤੇ ਖੁਸ਼ੀ ਦੀ ਗੱਲ ਹੈ ਜੀ।
ਤੇ ਮੈਂ ਆਪਣੀ ਦੌੜ 'ਚ ਸੀ, ਮੈਂ ਇਹੋ ਜਿਹੇ ਅਹ, ਜਿਹੜੇ ਬੰਦੇ ਸੀ ਜਿਹੜੇ ਮੇਰੇ ਖਿਲਾਫ ਭੌਂਕਦੇ ਸੀ, ਮੈਂ ਉਹਨਾਂ ਨੂੰ ਜਵਾਬ ਦੇਣਾ ਨਹੀਂ ਚਾਹੁੰਦਾ।
ਹਾਂਜੀ।
ਜੇ ਮੈਂ ਉਹਨਾਂ ਨੂੰ ਜਵਾਬ ਦਿੰਦਾ, ਫਿਰ ਮੇਰਾ ਕੰਮ ਪਿੱਛੇ ਰਹਿ ਜਾਂਦਾ ਸੀਗਾ,
ਬਿਲਕੁਲ ਬਿਲਕੁਲ, ਆਪਣੀ
ਅੱਲਾ ਵਾਰਸ।
ਠੀਕ ਹੈ। ਮੈਂ ਉਹਨਾਂ ਨੂੰ ਜਵਾਬ ਨਹੀਂ ਦੇਣਾ ਚਾਹੁੰਦਾ, ਲੇਕਿਨ ਮੈਂ ਉਹਨਾਂ ਨੂੰ ਹੁਣ ਇਹ ਗੱਲ ਕਹਿਣਾ ਕਿ ਮੈਂ ਸਾਰੇ ਇਕੱਲੇ ਜਿਹਨੇ ਜਿਹਨੇ ਮੇਰੇ ਮਤਲਬ ਖਿਲਾਫ ਵੀਡੀਓ ਪਾਈ ਜਾਂ ਮਤਲਬ ਮੇਰੇ ਖਿਲਾਫ ਸੀ ਜਿਹੜੇ ਬੰਦੇ, ਠੀਕ ਹੈ,
ਮੁਸੀਬਤ ਪਈ ਸੀ।
ਹੂੰ
ਕੋਈ ਨਹੀਂ, ਅੱਲਾ ਉਹਨਾਂ ਦਾ ਵੀ
ਤੇ
ਨਾ
ਭਲਾ ਕਰੇ,
ਉਹਨਾਂ
ਨਾ ਨਾ।
ਉਹਨਾਂ ਨੂੰ ਹਦਾਇਤ ਦੇਵੇ ਰੱਬ।
ਦਾ ਵੀ ਰੱਬ ਭਲਾ ਕਰੇ, ਠੀਕ ਹੈ।
ਹਾਂ ਹਾਂ
ਮੈਂ ਫਿਰ ਵੀ ਉਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਉਹਨਾਂ ਨੂੰ ਸਲੂਟ ਹੀ ਕਰਦਾ ਮੈਂ।
ਹਾਂ, ਬਸ ਅੱਲਾ ਪਾਕ ਉਹਨਾਂ ਨੂੰ ਹਦਾਇਤ ਦੇਵੇ।